ਖਾਣ ਨੂੰ।
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ?
ਨਹੀਂ ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਇਦਾਂ ਸਾਹਮਣੇ ਦੇਖਦੇ
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ ਖਾ ਵੀ ਲਵਾਂ।
ਨਹੀਂ, ਮੱਖੀਆਂ।
ਹੈ?
ਇਹ ਕੰਮ ਕਰਦੇ 20 ਸਾਲ ਹੋਏ।
20 ਸਾਲ, 20 ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇਦਾਂ ਦਾ ਹੀ ਮਿਆਰ ਤਾਂ ਇਹੀ ਹੋਣਾ ਘਟੇ, ਮਤਲਬ ਕੀ ਹੋ ਸੁਧਾਰ ਹੋ ਗਿਆ ਇਹ, ਮਤਲਬ ਕਾਫੀ। ਆਪਾਂ ਇਹਨੂੰ ਮੰਨ ਲਈਏ ਕਿ ਤੁਸੀਂ 20 ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ। ਜਿੰਨਾ ਇਹਨਾਂ ਦੇ ਸਾਫ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਇਦਾਂ ਤੁਸੀਂ ਆਪਣੀ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨਾਂ ਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ।
ਖਾਣ ਨੂੰ
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ?
ਨਹੀਂ ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਇਦਾਂ ਸਾਹਮਣੇ ਦੇਖਦੇ
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ ਖਾ ਵੀ ਲਵਾਂ,
ਨਹੀਂ, ਮੱਖੀਆਂ ਵਾਲੀ ਖਾਓਗੇ ਤੁਸੀਂ?
ਹੈ?
ਖਾ ਲਵਾਂ।
ਮੱਖੀਆਂ ਵਾਲੀ ਖਾਓਗੇ ਮਠਿਆਈ?
ਨਹੀਂ, ਹੁਣ ਮੱਕੀ ਨੂੰ ਤਾਂ ਨਹੀਂ ਖਾ ਸਕਦਾ, ਨਾ ਮੱਕੀ ਵਾਲੇ ਟੱਪ ਕੇ ਖਾ ਸਕਦਾ।
ਤੇ ਕੀ
ਦਿਲ ਕਰਦਾ ਤੁਹਾਡਾ ਖਾਣ ਨੂੰ ਇਦਾਂ ਦੇਖ ਕੇ ਮਠਿਆਈ ਤੁਹਾਡੇ ਬਣੀ, ਤੁਹਾਡੇ ਕਾਰੀਗਰ ਆਪਣੇ ਆ? ਇਮਾਨਦਾਰੀ ਨਾਲ ਦੱਸਿਓ ਜੀ, ਰੱਬ ਨੂੰ ਆਪਾਂ ਜਵਾਬ ਦੇਣਾ ਇਸ ਗੱਲ ਦਾ।
ਮੈਂ ਕਿਹਾ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ, ਕੀ ਕਹਿੰਦੇ ਆ।
ਮੇਰੇ ਦਿਲ 'ਚ ਆਉਂਦੀ ਗੱਲ, ਮੈਂ ਪੰਜਾਬੀ ਬੰਦਾ ਆ, ਆਪਾਂ ਨੂੰ ਪਤਾ ਹੈ ਕਿ ਜਿੱਦਾਂ ਹੁਣ ਤੁਸੀਂ ਤਾਂ ਖਾਈ ਜਾਂਦੇ, ਕੀ ਖਾਂਦੇ ਤੁਸੀਂ? ਪਾਨ ਕੀ ਖਾ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮੈਲ ਵੀ ਆ ਰਹੀ।
ਪਾਣੀ।
ਪਾਨ ਖਾਂਦੇ। ਅੱਛਾ, ਤੁਸੀਂ ਤਾਂ ਖਾ ਲੈਂਦੇ ਆ, ਮੈਂ ਨਹੀਂ ਖਾਂਦਾ। ਸਿਗਰਟ ਕੋਈ ਪੀ ਲੈਂਦਾ, ਕੋਈ ਨਹੀਂ ਪੀਂਦਾ, ਠੀਕ ਹੈ ਨਾ? ਕੋਈ ਪੱਤਾ ਛਾਪ ਖਾ ਲੈਂਦਾ, ਕੋਈ ਨਹੀਂ ਖਾਂਦਾ। ਪਰ ਤੁਸੀਂ ਆਹ ਮਠਿਆਈ ਜਿਹੜੀ ਆ, ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦਾ, ਪਰ ਤੁਹਾਡੇ ਅੰਦਰ ਥੁੱਕੀ ਜਾਂਦੇ ਉੱਥੇ, ਮੰਨਦੇ ਹੋ ਥੁੱਕੀ ਜਾਂਦੇ?
ਹਾਂ, ਥੁੱਕਿਆ ਦਾ ਹੁਣ ਦੇਖਿਆ, ਦੇਖਿਆ ਉਹ ਨਾਲੀ ਸਰ, ਨਾਲੀ 'ਚੋਂ ਥੁੱਕਿਆ, ਉਹ ਨਾਲੀ 'ਚ ਥੁੱਕਿਆ ਉਹਨੇ।
ਦੇਖਿਆ ਨਾ ਪੱਤਾ ਛਾਪ ਲਾਈਵ ਦੇਖਿਆ ਨਾ? ਔਰ ਮਤਲਬ ਨਾਲੀ ਤਾਂ ਖੁੱਲੀ ਆ ਨਾ, ਓਪਨ ਹੀ ਆ ਸਾਰਾ, ਉਹ ਵਿੱਚ ਹੀ ਆ, ਕੈਂਪਸ ਦੇ ਵਿੱਚ ਹੀ ਨਾਲੀ ਆ।
ਹਾਂ, ਨਾਲੀ। ਹੁਣ ਸਵੇਰੇ ਉੱਠੇ, ਉਹਨੂੰ ਝਾੜੂ ਝੂੜੂ ਮਾਰ ਕੇ, ਪਾਣੀ ਪੂਣੀ ਮਾਰ ਕੇ ਸਾਫ਼ ਕਰ ਲਿਆ।
ਮਤਲਬ ਥੁੱਕੀ ਜਾਂ। ਤੁਸੀਂ ਪੰਜਾਬ ਦੇ ਲੋਕਾਂ ਦਾ ਕਦੀ ਫਿਕਰ ਕੀਤਾ? ਮਠਿਆਈ ਜਿੱਥੇ ਵੀ ਦੇਣੀ ਆ, ਬਾਹਰ ਵੀ ਜਾਂਦੀ ਹੋ, ਪਤਾ ਨਹੀਂ ਮੈਨੂੰ, ਪੰਜਾਬ ਤੋਂ ਬਾਹਰ ਵੀ ਜਾਂਦੀ?
ਨਹੀਂ, ਪੰਜਾਬ ਤੋਂ ਬਾਹਰ ਤਾਂ ਨਹੀਂ ਜਾਂਦੀ, ਪੰਜਾਬ 'ਚ ਹੀ ਜਾਂਦੀ। ਹੁਣ ਕੋਈ ਲੈ ਆਉਣ ਵਾਸਤੇ ਗਿਆ ਤਾਂ ਫਿਰ।
ਇਹ ਜਿੱਥੋਂ ਆਏ ਉੱਥੇ ਭੇਜਦੇ ਮਠਿਆਈ ਜੀ? ਇਹ ਜਿਹੜੀ ਜਗ੍ਹਾ ਤੋਂ ਆਏ ਉੱਥੇ ਮਠਿਆਈ ਭੇਜਦੇ ਆ?
ਹੈਂ? ਹਾਂਜੀ
ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਉੱਥੇ ਮਠਿਆਈ ਭੇਜਦੇ ਆ? ਜਿਹੜੀ ਜਗ੍ਹਾ ਤੋਂ ਤੁਸੀਂ ਆਏ ਆ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਪਿੱਛੋਂ ਪੰਜਾਬ ਦੇ ਜਾਂ ਕਿਹੜਾ, ਹਿਮਾਚਲ ਦੇ, ਕਿੱਥੋਂ ਦੇ?
ਪਿੱਛੋਂ ਕਿਹੜਾ ਪਿੰਡ? ਰਿਹਾਇਸ਼ ਕਿੱਥੇ ਆ?
ਸਰ, ਮੈਨੂੰ ਰਾਜਸਥਾਨ ਦੇ, ਮੈਨੂੰ 40 ਸਾਲ ਹੋ ਗਏ ਇੱਥੇ ਆਏ ਨੂੰ।
40 ਸਾਲ ਹੋ ਗਏ ਇਦਾਂ ਦਾ ਮੈਂ ਆਹ ਚੀਜ਼ ਬਣਾਉਂਦਿਆਂ ਨੂੰ।
ਨਹੀਂ, 40 ਸਾਲ ਇਹ ਕੰਮ ਕਰਨ ਦੇ ਨਹੀਂ ਹੋਏ, ਇਹ ਕੰਮ ਕਰਦੇ 20 ਸਾਲ ਹੋਏ।
ਹਾਂ, 20 ਸਾਲ, 20 ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇਦਾਂ ਦਾ ਹੀ ਮਿਆਰ ਤਾਂ ਇਹੀ ਹੋਣਾ ਘਟੇ, ਮਤਲਬ ਕੀ ਹੋਊਗਾ, ਸੁਧਾਰ ਹੋ ਗਿਆ ਇਹ, ਮਤਲਬ ਕਾਫੀ। ਆਪਾਂ ਇਹਨੂੰ ਮੰਨ ਲਈਏ ਕਿ ਤੁਸੀਂ 20 ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ, ਜਾਂ ਇਦਾਂ ਮੰਨੀਏ ਵੀ ਇਹ ਮਾੜਾ ਆ, ਇਹ ਤੋਂ ਪਹਿਲਾਂ ਖਰਾ ਸੀਗਾ?
ਨਹੀਂ ਸਰ, ਇੱਦਾਂ ਹੀ ਨਾ, ਫਰਸ਼ ਫੁਰਸ਼ ਤੇ ਹੁਣ ਟੁੱਟ ਗਏ ਹੈ, ਕੰਮ ਕਰਦੇ ਕਰਦੇ ਟੁੱਟ ਗਏ।
ਨਹੀਂ, ਪਹਿਲਾਂ ਖਰਾ ਸੀਗਾ।
ਨਹੀਂ, ਪਹਿਲਾਂ ਤਾਂ ਨਵਾਂ ਫਰਸ਼ ਪਾ ਕੇ ਹੀ ਕੰਮ ਕਰਾਂਗੇ, ਪੁਰਾਣੇ ਥੋੜ੍ਹੀ ਕਰਦੇ।
ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ?
ਹੁਣ ਹੈਗੀਆਂ।
ਮੱਕੀ ਤੇ
20 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ।
ਕਿਵੇਂ ਅੱਜ
ਇਹੀ ਵਰਕਰ ਆ, ਜਿੰਨਾ ਇਹਨਾਂ ਦੇ ਸਾਫ਼ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਇਦਾਂ ਤੁਸੀਂ ਆਪਣੀ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ? ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨਾਂ ਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਹਨਾਂ ਲੋਕਾਂ ਨੇ ਮਠਿਆਈ ਖਾਣੀ, ਉਹ ਤੁਹਾਡੇ ਆਪਣੇ ਨਹੀਂ?
ਇਹ ਸਭ ਕੁਝ ਨਹੀਂ ਬੰਦੇ ਹੋਣਾ ਕਿਸੇ ਦੇ, ਜਦੋਂ ਕੰਮ ਕਰਨਾ ਉਦੋਂ ਦਸਤਾਨੇ ਵੀ ਪਾਏ ਹੋਣੇ।
ਅੱਛਾ, ਉਦੋਂ ਪਾਏ ਹੋਣੇ ਆ।
ਹੁਣ ਸੁੱਤੇ ਪਏ ਥੋੜੇ ਸਭ ਪਾਣੇ।
ਮਜ਼ਾਕ ਨਾ ਸਾਡੇ ਨਾਲ ਕਰੋ, ਸਾਨੂੰ ਸਭ ਕੁਝ ਪਤਾ। ਅੱਜ ਅਸੀਂ ਲੋਕਾਂ ਨੂੰ ਇਹੀ ਤਾਂ ਦੱਸਦੇ ਹਾਂ ਵੀ ਯਾਰ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ, ਉਹ ਐਦਾਂ ਦੇ ਹਾਲਾਤਾਂ 'ਚ ਬਣੀ। ਕਿਸ਼ੋਰ ਜੀ ਨੂੰ ਇੰਨਾ ਕੁ ਤੁਹਾਡਾ ਫਿਕਰ ਹੈ।
ਤਾਂ ਬਿਲਕੁਲ ਕਾਰਵਾਈ ਜਿਹੜੀ ਹੈ, ਵਿਭਾਗੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਹਾਲਾਤ ਤੁਸੀਂ ਦੇਖੇ ਹੈ ਕਿਵੇਂ ਗੰਦਗੀ ਦੇ ਇੱਥੇ ਢੇਰ ਲੱਗੇ ਪਏ ਨੇ, ਕਿਵੇਂ ਥੁੱਕਿਆ ਵੀ ਇੱਥੇ ਹੈ, ਤੰਬਾਕੂ ਵੀ ਇੱਥੇ ਹੀ ਹੈ, ਸਾਰਾ ਸਮਾਨ ਵੀ ਇੱਥੇ ਪਿਆ ਔਰ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਹਾਈਜੀਨਿਕ ਹੈ ਔਰ ਕਿੰਨਾ ਕੁ ਇਹਨੂੰ ਤਰੀਕੇ ਦੇ ਨਾਲ ਇਹ ਮਠਿਆਈ ਬਣਾ ਕੇ ਤੁਹਾਡੇ ਘਰ ਤੱਕ ਪਹੁੰਚਾਈ ਜਾ ਰਹੀ ਹੈ।
ਰੰਗ ਕਰਾ ਕੇ ਤਾਂ ਮੈਨੂੰ ਸਫਾਈ ਥੋੜਾ ਨਾ ਮੈਂ ਹੋਰ ਕਿਤੇ ਜਗ੍ਹਾ ਲਈ ਹੈ, ਉੱਥੇ ਮੈਂ ਜਗ੍ਹਾ ਬਣਾ ਰਿਹਾ।
ਅੱਛਾ। ਹਾਂ। ਹਾਂ।
ਹੋ ਸਕਦਾ 6 ਮਹੀਨੇ ਤੱਕ ਮੈਂ ਉੱਥੇ ਬਹੁਤ ਪ੍ਰੋਪਰ ਕੰਮ ਕਰਾਂਗਾ, ਸਹੀ
ਅੱਛਾ
ਐਮਬੀਐਸ ਖੋਲ ਲੈ ਮੰਨੀ, ਐਮਬੀਐਸ
ਤਰੀਕੇ ਨਾਲ, ਇਹਦਾ ਸਲੇਪਾਂ ਸਲੂਪਾਂ ਪਾ ਕੇ ਸਭ ਕੁਝ ਸਹੀ ਤਰੀਕੇ ਨਾਲ ਕੰਮ ਕਰਾਂਗਾ।
ਅੱਛਾ,
ਐਮਬੀਐਸ ਖੋਲ ਕੇ ਨਾ ਆ ਜਾ।
ਤੇ ਇੱਥੇ ਕਿਉਂ ਨਹੀਂ ਕੀਤਾ?
ਇਹ ਇੱਥੇ ਪਹਿਲਾਂ ਚੱਲਦਾ ਪਿਆ ਸੀ ਨਾ।
ਇੱਥੇ ਦੇਖੇ ਕਿੰਨਾ ਕੱਟ ਲਾਈ।
ਉਦੋਂ ਕਿਚਨ ਠੀਕ ਕਰ ਲੈਣੀ, ਇਦਾਂ ਹੁੰਦਾ ਇਦਾਂ?
ਨਹੀਂ, ਉਹ ਤੁਸੀਂ ਆਪਣੀ ਜਗ੍ਹਾ ਤੇ ਠੀਕ ਹੋ, ਮੈਂ ਕੋਸ਼ਿਸ਼ ਕਰਨਾ ਸਹੀ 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 ਸਹੀ।
ਮਤ ਫੂਡ ਦਾ ਕੰਮ ਜੇ 2 ਦਿਨ, ਦੇ ਗੱਲ ਸੁਣੋ, ਜੇ 2 ਦਿਨ ਫੂਡ ਦਾ ਕੰਮ ਕਰਨਾ ਕਿਤੇ, ਤਾਂ ਉਹ 2 ਦਿਨ ਵੀ ਮਿਆਰ ਰੱਖਣਾ ਪਊ ਕਿ ਨਹੀਂ?
ਨੀਚੇ ਕਰ।
2 ਦਿਨ ਵੀ। ਇਹ ਕੀ ਐਕਸਕਿਊਜ਼ ਤੁਹਾਡਾ ਹੋਏਗਾ ਵੀ ਤੁਸੀਂ ਹੁਣ ਮੈਂ ਬਾਹਰ ਕਰ ਲੈਣਾ, ਹੁਣ ਮੈਂ ਠੀਕ ਕਰ ਲਊਂਗਾ? ਉਹ ਤਾਂ ਕਰਨਾ ਹੀ ਹੈ। ਅੱਛਾ, ਤੁਸੀਂ ਕਦੇ ਸੋਚਿਆ ਸੀ ਵੀ ਫੂਡ ਸੇਫਟੀ ਟੀਮ ਆ ਜਾਊਗੀ? ਇਦਾਂ ਲੱਗਿਆ ਸੀ ਕਦੇ ਆ ਸਕਦੀ ਹੈ?
ਨਹੀਂ, ਇੱਕ ਦੋ ਵਾਰੀ ਆਏ ਸੈਂਪਲ ਕਿਤੇ, ਇੱਕ ਡੇਢ ਸਾਲ ਪਹਿਲਾਂ ਵੀ ਸੈਂਪਲ ਲੈ ਗਏ ਸੀ, ਆਏ ਸੀ ਦੋ।
ਅੱਛਾ, ਫੇਲ ਆਇਆ।
ਨਹੀਂ, ਦੋ ਦੋ ਤਿੰਨ, ਦੋ ਕੁ ਪਾਸ ਹੋਏ, ਇੱਕ ਸਬ ਸਟੈਂਡਰਡ ਆਇਆ ਸੀ।
ਅੱਛਾ,
ਤੇ 2 ਸਾਲ ਪਹਿਲਾਂ ਭਰੇ ਸੀ, ਡੇਢ ਡੇਢ ਸਾਲ।
ਅਨਹਾਈਜੀਨ ਦਾ ਚਲਾਨ ਕੱਟ ਹੋਇਆ ਨਹੀਂ?
ਇੰਨਾ ਨਹੀਂ ਮੈਨੂੰ ਪਤਾ।
ਅੱਛਾ, ਕੱਟਿਆ ਹੁੰਦਾ ਤਾਂ ਥੋੜਾ ਸਫਾਈ ਰੱਖਦੇ।
ਇਹਨਾਂ ਦਾ ਨਹੀਂ ਪਤਾ ਸਰ, ਪਰ 2 ਸਾਲ ਪਹਿਲਾਂ ਮੈਂ ਭਰਾਇਆ ਸੀ।
ਅੱਛਾ ਚਲੋ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ ਸਾਨੂੰ ਵੀ ਕੀ ਕਹਿਣਾ ਚਾਹੁੰਦੇ ਹੋ, ਮੈਨੂੰ ਤਾਂ ਪਤਾ ਨਹੀਂ।
ਕੀ ਕਹਿਣਾ? ਹਾਂਜੀ ਸਰ, ਸਰ ਇੱਧਰ, ਸਰ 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 ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਮੈਂ ਸਰ ਹੈ ਸਾਡੇ ਕੋਲ ਕਮੀਆਂ ਹੈਗੀਆਂ, ਠੀਕ ਹੈ, ਔਰ ਕਮੀਆਂ ਦੂਰ ਕਰਦੇ ਪਏ ਹੈ ਔਰ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੋਈ ਕੰਪਲੇਂਟ ਨਾ ਹੋਏ।
ਜਿਹੜੇ ਲੋਕੀ ਤੁਹਾਡੀ ਮਠਿਆਈ ਬੜੀ ਚਾਅ ਨਾਲ ਖਾਂਦੇ ਆ, ਤੁਹਾਡਾ ਨਾਂ ਵੀ ਚੱਲਦਾ ਮੁਕੇਰੀਆਂ ਸਾਰੇ ਏਰੀਏ ਦੇ ਵਿੱਚ, ਤੇ ਕੀ ਲੋਕੀ ਸੋਚਣਗੇ ਵੀ ਕੀ ਤੁਸੀਂ ਕੀ, ਹਾਂਜੀ, ਉਹਨਾਂ ਨੇ ਕੀਤਾ ਜੀ?
ਹਾਂਜੀ।
ਮੈਂ ਸਮਝਿਆ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਜਿਹੜੇ ਲੋਕੀ ਤੁਹਾਡੀ ਮਠਿਆਈ ਖਾਂਦੇ ਆ ਇੰਨੇ ਚਾਅ ਦੇ ਨਾਲ, ਜੇ ਉਹ ਬਣੀ ਦੇਖ ਲੈਣਗੇ ਤਾਂ ਲੋਕੀ ਮਠਿਆਈ ਖਾਣਗੇ ਫਿਰ?
ਜੀ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਤਾਂ ਨਹੀਂ ਖਾਣਗੇ।
ਜਿਹੜੇ ਲੋਕੀ ਕਹਿੰਦੇ ਵੀ ਅਸੀਂ ਕੋਈ ਨਸ਼ਾ ਯੂਜ਼ ਨਹੀਂ ਕਰਦੇ, ਬਿਲਕੁਲ ਵਧੀਆ ਮਠਿਆਈ ਆ, ਤੁਸੀਂ ਆਪ ਸੁਦਰਸ਼ਨ ਮੂੰਹ 'ਚ ਪਾਇਆ ਆ, ਇਹ ਠੀਕ ਲੱਗਦਾ ਜੀ?
ਨਹੀਂ, ਮੈਂ ਸੁਦਰਸ਼ਨ ਨਹੀਂ ਪਾਇਆ ਸਰ।
ਜੋ ਵੀ ਆ ਖਾਂਦੇ ਪਏ, ਜੋ ਵੀ ਹੈ ਨਾ, ਇਹਦੀ ਸਮੈਲ ਬੜੀ ਆਉਂਦੀ ਪਈ ਸਾਨੂੰ, ਬੜੀ ਸਾਨੂੰ ਆਪਣੇ ਆਪ ਨੂੰ ਬੜੀ ਹੋਰ ਤਰ੍ਹਾਂ ਲੱਗਦਾ ਜੀ। ਕੀ ਲੋਕ ਇਹ ਗੱਲ ਸਹੀ ਸਮਝਣਗੇ?
ਨਹੀਂ, ਸਹੀ ਤਾਂ ਨਹੀਂ ਸਮਝਦੇ, ਜੇ ਗਲਤ ਕੰਮ ਤੇ ਗਲਤ ਹੀ ਹੁੰਦਾ ਹੈ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਕਮੀਆਂ ਹੈਗੀਆਂ ਉਹ ਆਪਾਂ ਸੁਧਾਰ।
ਕੀ, ਹਾਂਜੀ, ਲੋਕਾਂ ਨੂੰ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਜਿਹੜੀ ਪਰਪਸ ਆ ਫੂਡ ਸੇਫਟੀ ਟੀਮ ਦਾ, ਉਹ ਬਾਈਲੈਟਰਲੀ ਹੈ। ਮੇਰਾ ਇਕੱਲਾ ਇਹ ਨਹੀਂ, ਫੂਡ ਸੇਫਟੀ ਟੀਮ ਇੱਕ ਵੇਚਣ ਵਾਲੇ 'ਚ, ਇਹੋ ਜਿਹੇ ਕਿਸ਼ੋਰ ਜੀ ਵਿੱਚ, ਤੇ ਜਿਹਨੇ ਇਹਦੀ ਮਠਿਆਈ ਖਾਣੀ ਇਹਨਾਂ ਦੀ, ਉਹਦੇ ਵਿੱਚ ਇੱਕ ਮੈਂ ਕੜੀ ਦਾ ਕੰਮ ਕਰਦਾ ਦੋਨਾਂ ਪਾਸੇ। ਜਿੱਥੋਂ ਤੱਕ ਅਸੀਂ ਇਹਨਾਂ ਦੀ ਮਠਿਆਈ ਦਾ ਕਹਿੰਦੇ ਵੀ ਸਟੈਂਡਰਡ ਹੋਣਾ ਚਾਹੀਦਾ, ਉਹ ਇੱਕ ਉਹ ਵੀ ਵਿਸ਼ਾ ਹੈ ਵੀ ਮੱਖੀਆਂ ਮੱਛਰ ਜੋ ਇਹਦੇ ਗੰਦੇ ਟਾਇਲਟ ਵਿੱਚ ਹੈ, ਕੱਛੇ ਬਨੈਣਾਂ ਪਾਏ ਹੋਏ, ਤੰਬਾਕੂ ਖਾਈ ਜਾਂਦੇ, ਵਿੱਚੇ ਥੁੱਕੀ ਜਾਂਦੇ ਆ, ਉਹ ਜਿਹੜੀ ਚੀਜ਼ ਆ ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦੇ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ, ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ, ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ ਜਾਂ ਕੰਮ ਬੰਦ ਕਰਨਗੇ।